ਫਿਰ ਗੁਨਾਹਗਾਰ ਆ।
ਹੁਣ ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ।
ਆਪਾਂ ਜਾਂਦੇ ਆ, ਆਪਾਂ ਟਰਾਂਸਪੋਰਟ।
ਤੁਸੀਂ ਆਂਦੇ ਜੇ ਵੀ ਇਹ ਬੱਚਾ ਵਾ, ਇੱਕ ਮਿੰਟ ਮੇਰੀ ਗੱਲ, ਤੁਸੀਂ ਕਹਿੰਦੇ ਇਹ ਬੱਚਾ ਵਾ, ਜੇ ਬੱਚਾ ਹੁੰਦਾ ਜਦੋਂ ਇਹਨੂੰ ਫੜਿਆ ਸੀ ਤੇ ਇਹਨੇ ਉਸੇ ਵੇਲੇ ਐਪ ਕਿਉਂ ਡਿਲੀਟ ਕਰਤੀ? ਜੇ ਬੱਚਾ ਹੁੰਦਾ ਤੇ ਐਪ ਡਿਲੀਟ ਕਰ ਸਕਦਾ ਸੀ।
ਉਸੇ ਰਹਿਣ, ਇਹੀ ਤੇ ਗੱਲਾਂ ਵਾ ਇਹਨਾਂ 'ਚ।
2 ਮਿੰਟ, 2 ਮਿੰਟ ਭਾਈ, ਮੇਰੀ ਗੱਲ ਸੁਣੋ। ਉਹਦੇ ਚਲੋ ਉਹ ਬਲਾ ਬਲਾ ਐਪ ਸਾਨੂੰ ਵੀ ਨਹੀਂ ਪਤਾ ਕੀ ਹੈ ਕਿਹੜੀ ਨਹੀਂ।
ਭਾਵੇਂ ਅੱਜ ਹੀ ਭਾਜੀ
ਓਲਾ ਉਬਰ ਚੱਲਦੀ, ਉਹ ਸਾਨੂੰ ਪਤਾ ਅੰਮ੍ਰਿਤਸਰ ਦੇ।
ਸਾਡੇ ਹੋਟਲ ਤੇ
ਇੱਕ ਮਿੰਟ, ਸਾਡੀਆਂ ਕਮਰਸ਼ੀਅਲ ਗੱਲ ਆ ਭਾਜੀ, ਸਾਡੀਆਂ ਕਮਰਸ਼ੀਅਲ ਗੱਡੀਆਂ ਵਾ, ਟੈਕਸ ਪਾਏ।
ਉਹ ਪਤਾ ਮੈਨੂੰ, ਆਹ ਵੇਖੋ ਭਰਾ ਹੀ ਆ ਇਹਦਾ, ਇਹ ਪਈ ਆ,
ਗਵਰਨਮੈਂਟ ਨੂੰ ਟੈਕਸ
ਨਾਲ ਹੀ ਚੱਲਦਾ।
ਮੈਨੂੰ ਸਭ ਪਤਾ।
ਮੇਰੀ ਗੱਲ ਸੁਣੋ, ਮੈਂ 6 ਵਜੇ ਦੀ ਔਨ ਕੀਤੀ ਆ, 6 ਵਜੇ ਦੀ ਹੁਣ ਮੈਂ 433 ਦਾ ਕੰਮ ਕੀਤਾ ਵਾ ਤੇ ਮੇਰੀ ਟੈਕਸੀ ਪਰਮਿਟ ਗੱਡੀ ਆ।
100 ਰੁਪਏ ਇਹਦੇ ਚ ਵੀ ਕਿਹੜੀ ਕਮਾਈ ਤੁਹਾਨੂੰ ਆਉਂਦੀ 100 ਰੁਪਏ?
ਯਾਰ ਆਵੇ ਚਾਹੇ ਨਾ, ਹੈਗੀ ਨਾ ਸਾਨੂੰ ਵੀ ਕੰਮ ਮਿਲਣਾ।
ਮਾਮੂਲੀ ਗੱਲ
ਆਪਣੇ ਨਾਲ ਹੀ ਆ ਸਾਰੇ ਜਣੇ।
ਸਾਰੇ ਮੇਰੇ ਵੀਰ ਆ।
ਠੀਕ ਹੈ ਨਾ?
ਤੁਸੀਂ ਤੇ ਚਲੋ ਅੱਜ ਮੈਂ ਤਾਂ ਕਦੋਂ ਦਾ ਇੱਥੇ ਕੰਮ ਕਰਨਾ, ਚਲੋ ਹੇਰਾਂ ਦੇ ਸਾਰੇ ਜੋ ਹੇਰ ਪਿੰਡ ਆ, ਜੋ ਲਾਗੇ ਜਾ ਕੇ ਸਾਰੇ ਜਾਣਦੇ ਆ, ਆਪਾਂ ਨੂੰ ਇਹੋ ਕੋਈ ਗੱਲ ਨਹੀਂ।
ਪਰ ਇਹ ਵੇਖੋ ਮੈਨੂੰ ਆਪਾਂ ਨੂੰ ਭਾਜੀ ਉਹ ਨਹੀਂ ਗੱਲ ਦਾ ਮਤਲਬ, ਜਿਹੜੇ ਵੀਰਾਂ ਨੇ ਇੱਥੋਂ ਜਿਹੜੇ ਦੁਖੀ ਹੋਏ ਪਏ ਨਾ ਇਸ ਟਾਈਮ, ਜਿਨ੍ਹਾਂ ਨੂੰ ਪਤਾ ਵੀ ਗੱਡੀ ਦੀ ਕਿਸ਼ਤ ਨਹੀਂ ਨਿਕਲਣ ਦੀ, ਉਹਨਾਂ ਨੇ ਤੇ ਭਾਜੀ ਐਕਸ਼ਨ ਦਵਾਉਣਾ ਹੀ ਦਵਾਉਣਾ।
ਪਤਾ ਹੁਣ ਮੇਰੇ ਕੋਲ ਟਰੱਕ ਪੰਜ ਨੇ, ਮੈਂ ਚੱਲਣ ਡੀਡੀਓ ਚਲਾਉਣ ਡਿਆ ਟਰਾਲੀਆਂ, ਤੇ ਸਾਡੇ ਕੋਲ ਟੈਕਸ ਕਿੱਥੋਂ ਤਰਨੇ? ਅਸੀਂ ਵੀ ਦੁਖੀ ਆ ਇਸ ਚੀਜ਼ ਤੋਂ।
ਤੇ ਉਹ ਤੁਹਾਡਾ ਬਣਦਾ ਰਾਈਟ।
ਅਸੀਂ ਵੀ ਦੁਖੀ ਆ। ਅਸੀਂ ਦੁਖੀ ਆ ਇਸ ਗੱਲੋਂ।
ਤੁਹਾਡਾ ਬਣਦਾ ਰਾਈਟ, ਤੁਸੀਂ ਕਰੋ।
ਲੇਕਿਨ ਉਸ ਬੱਚੇ ਨੇ ਗਲਤੀ ਕਰ ਲਈ, ਚਲੋ ਉਹ ਕੋ ਨਹੀਂ ਪਤਾ ਇਹਨੂੰ, ਬਾਹਰੋਂ ਆਇਆ, ਗਲਤੀ ਹੋ ਗਈ ਉਹ ਬੱਚੇ ਦੀ। ਉਹ ਮਾਫੀ ਮੰਗਣ ਡਿਆ ਤੁਹਾਡੇ ਕੋਲ। ਨਹੀਂ, ਤੁਹਾਡੇ ਕੋਲ ਮਾਫੀ ਮੰਗਣ ਡਿਆ।
ਭਾਜੀ, ਤੁਸੀਂ ਮੰਨਦੇ ਹੋ ਗਲਤੀ ਕੀਤੀ ਹੈ?
ਹਾਂ, ਉਹਨੇ ਗਲਤੀ ਕੀਤੀ।
ਉਹਨੇ ਕੀਤੀ।
ਕੀ ਹੋਇਆ ਜੀ ਅੱਜ ਇੱਥੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਇੱਕ ਨਾ ਇੱਥੇ ਬਲਾਬਲਾ ਜਿਹੜੀ ਐਪ ਚੱਲਦੀ ਪਈ ਹੈ, ਉਹ ਹੈਗੀ ਇਨਲੀਗਲ ਐਪ। ਉਹਦੇ ਤੇ ਪ੍ਰਾਈਵੇਟ ਮਤਲਬ ਅਦਾਰੇ ਬੜੇ ਅਟੈਚ ਨੇ ਉੱਥੇ, ਜਿਵੇਂ ਕੋਈ ਟੀਚਰ ਹੋ ਗਿਆ, ਕੋਈ ਪੁਲਿਸ ਵਾਲਾ ਹੋ ਗਿਆ, ਜਾਂ ਕੋਈ ਵੀ ਪ੍ਰਾਈਵੇਟ ਨੰਬਰ ਦੀ ਗੱਡੀ ਲੈ ਕੇ ਉਹ ਸਵਾਰੀਆਂ ਚੁੱਕਦੇ ਨੇ ਐਪ ਦੇ ਵਿੱਚੋਂ। 200 250 ਰੁਪਏ ਦੇ ਵਿੱਚ ਲੈ ਜਾਂਦੇ, ਜਲੰਧਰ ਲੈ ਜਾਂਦੇ ਆ ਜਾਂ ਲੁਧਿਆਣਾ ਲੈ ਜਾਂਦੇ ਆ 300 400 ਰੁਪਏ ਦੇ ਵਿੱਚ ਸ਼ੇਅਰਿੰਗ ਦੇ ਵਿੱਚ। ਤੇ ਅਸੀਂ ਟੈਕਸੀਆਂ ਵਾਲੇ ਆ, ਅਸੀਂ ਪਰਮਿਟ ਪਾਏ ਆ ਗੱਡੀਆਂ ਨੂੰ, ਅਸੀਂ ਟੈਕਸ ਭਰਦੇ ਆ ਸਰਕਾਰ ਨੂੰ, ਤੇ ਸਾਨੂੰ ਇਸ ਟਾਈਮ ਕਾਰੋਬਾਰ ਕਰਨਾ ਔਖਾ ਹੋਇਆ ਪਿਆ ਇਹਨਾਂ ਚੀਜ਼ਾਂ ਕਰਕੇ। ਤੇ ਬਾਕੀ ਆ ਮੇਰੇ ਵੀਰਾਂ ਨੇ ਇਹ ਸਵੇਰੇ ਦੋ ਗੱਡੀਆਂ ਘੇਰੀਆਂ ਨੇ, ਇੱਕ ਮਰੂਤੀ ਆ ਤੇ ਇੱਕ ਥਾਰ ਆ, ਠੀਕ ਹੈ ਜੀ। ਉਹ ਗੱਡੀਆਂ ਘੇਰੀਆਂ ਵਾ, ਸ਼ਿਮਲੇ ਵਾਸਤੇ ਵੀ ਇੱਕ ਉਹਨੇ ਬੁਕਿੰਗ ਕੀਤੀ ਸੀ, 1000 ਰੁਪਏ 'ਚ ਸ਼ਿਮਲੇ 'ਚ ਸਵਾਰੀ ਲੈ ਕੇ ਜਾਣ ਡਿਆ ਉਹ, ਤੇ ਜਦੋਂ ਕਿ ਇੱਥੋਂ 7500 'ਚ ਸਵਾਰੀ ਜਾਂਦੀ ਹੈ ਸ਼ਿਮਲੇ ਦੀ ਜਾਣੀ ਹੋਵੇ ਤੇ ਕਮਰਸ਼ੀਅਲ ਗੱਡੀ ਦੇ ਵਿੱਚ।
ਤੇ ਗੱਡੀ ਕਿਹੜੀ ਫੜੀ?
ਤੇ ਗੱਡੀ ਇੱਕ ਆ ਜੀ ਮਰੂਤੀ ਆ ਤੇ ਇੱਕ ਥਾਰ ਆ ਜੀ। ਹਾਂਜੀ, ਆ ਇਹਨਾਂ ਨੇ ਬੁਕਿੰਗ ਪਾਈ ਸੀ ਤੇ ਇਹਨਾਂ ਨੇ, ਦੱਸੋ ਭਾਜੀ ਕੀ ਹੋਇਆ, ਕੀ ਹਿਸਾਬ ਤੁਹਾਡਾ?
ਇਹਨੇ ਪਾਈ ਆ, ਇਹਨੇ ਪਾਈ।
ਹਾਂਜੀ, ਅਸੀਂ ਵੀ ਟੈਕਸੀ ਡਰਾਈਵਰ ਆ ਜੀ। ਇੱਥੇ ਏਅਰਪੋਰਟ ਤੇ ਆਪਾਂ ਕੈਬ ਦਾ ਕੰਮ ਕਰਦੇ ਆ, ਪਰਮਿਟ ਗੱਡੀਆਂ ਆਪਾਂ ਚਲਾਉਂਦੇ ਆ ਸਾਰੇ ਵੀਰ ਹੀ। ਤੇ ਇੱਥੋਂ ਜਿਹੜੀ ਆਪਾਂ ਨੂੰ ਮੰਨ ਲਓ ਕਿ ਜਲੰਧਰ ਦੀ ਸਵਾਰੀ ਕੋਈ 1500, 2000, 2500 ਭਰ ਕੇ ਜਾਂਦੀ ਆ, ਤੇ ਜਿਹੜੇ ਚਿੱਟੀਆਂ ਨੰਬਰ ਪਲੇਟਾਂ ਵਾਲੇ ਲੋਕ ਨੇ ਉਹ ਬਲਾਬਲਾ ਐਪ ਦੇ ਵਿੱਚ 200 ਰੁਪਏ ਦੇ ਵਿੱਚ ਜਾਂ 190 ਰੁਪਏ ਦੇ ਵਿੱਚ ਸਵਾਰੀ ਲੈ ਜਾਂਦੇ ਆ। ਤੇ ਇਹ ਜਿੰਨੇ ਵੀਰ ਆ ਸਾਰੇ, ਇਹ ਸਾਰੇ ਪਰਮਿਟ ਗੱਡੀਆਂ ਵਾਲੇ ਮਤਲਬ ਹੈਗੇ ਨੇ, ਜਿਹੜੇ 15 15,000 ਕਿਸ਼ਤਾਂ ਦੇ ਰਹੇ ਨੇ, ਤੇ ਉਹਨਾਂ ਨੂੰ ਸਵੇਰ ਦੀ ਸਵਾਰੀ ਨਹੀਂ ਮਿਲੀ ਕੋਈ। 5 ਵਜੇ ਦੇ ਵੀਰ ਬੈਠੇ ਨੇ ਇੱਥੇ ਤੇ ਕਿਸੇ ਨੂੰ ਸਵਾਰੀ ਨਹੀਂ ਮਿਲੀ। ਤੇ ਜਿਹੜੇ ਇਹ ਸਾਰੇ ਟੈਕਸੀ ਆਪਰੇਟਰ ਨੇ, ਤੇ ਜਿਹੜੇ ਵੀਰ BLA BLA ਦੇ ਵਿੱਚ 190 90 ਦੇ ਵਿੱਚ ਸਵਾਰੀਆਂ ਲਈ ਜਾਂਦੇ, ਆਪਾਂ ਉਹਨਾਂ ਨੂੰ ਅੱਜ ਮਤਲਬ ਬੁਕਿੰਗਾਂ ਪਾ ਕੇ ਫੜ ਰਹੇ ਆ। ਕੋਈ ਸ਼ਿਮਲੇ ਦੀ ਬੁਕਿੰਗ ਕਰ ਰਿਹਾ ਵਾ 200-300 ਚ, ਕੋਈ ਜਲੰਧਰ ਦੀ, ਕੋਈ ਲੁਧਿਆਣੇ ਦੀ, ਤੇ ਅੱਜ ਉਹ ਆਪਾਂ ਫੜੇ ਨੇ। ਤੇ ਆਪਾਂ ਏਅਰਪੋਰਟ ਦੇ ਨਾਲ ਜਿਹੜਾ ਲੱਗਦਾ ਥਾਣਾ ਵਾ, ਆਪਾਂ ਸਵੇਰ ਦੇ ਉੱਥੇ ਆਏ ਆ ਤੇ ਸਾਨੂੰ ਪ੍ਰਸ਼ਾਸਨ ਨੇ ਪੂਰਾ ਮਤਲਬ ਯਕੀਨ ਦਿਵਾਇਆ ਕਿ ਅਸੀਂ ਤੁਹਾਡੇ ਹੱਕ ਦੀ ਗੱਲ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਕਿ ਜੋ ਵੀ ਬਣਦੀ ਕਾਰਵਾਈ ਆ ਇਹਨਾਂ ਗੱਡੀਆਂ ਤੇ ਕੀਤੀ ਜਾਊਗੀ।
ਕੀ ਨੁਕਸਾਨ ਕੀ ਹੁੰਦਾ ਪਿਆ?
ਨੁਕਸਾਨ ਸਰ ਇਹ ਹੁੰਦਾ ਪਿਆ ਕਿ ਅਸੀਂ ਸਵੇਰ ਦੇ ਆਏ ਆ, ਅਸੀਂ ਪਰਮਿਟ ਪਾਏ ਆ।
2000 2500 ਰੇਟ ਹੈਗਾ ਜਲੰਧਰ ਦਾ, ਉਹ 200 250 'ਚ ਸਵਾਰੀ ਇੱਕ ਵਾਰੀ ਚੱਲ ਜੇਗੀ ਤੇ ਸਾਨੂੰ ਕੀ ਮਿਲੇਗਾ ਭਾਜੀ? ਅਸੀਂ ਕਿੱਥੋਂ ਇੱਥੇ 2 2500 ਟੈਕਸੀ ਆ ਅੰਮ੍ਰਿਤਸਰ ਦੇ ਵਿੱਚ, ਕਿੱਥੋਂ ਕੰਮ ਮਿਲੇਗਾ ਜੀ? ਕਿਸੇ ਵੀ ਸ਼ਹਿਰ 'ਚ ਲਾ ਲਓ, ਇਹ ਕੰਮ ਹੀ ਨਹੀਂ ਮਿਲਣਾ ਇਸ ਤਰ੍ਹਾਂ। ਇਹ ਤਾਂ ਬੱਸਾਂ ਨਾਲੋਂ ਮਾੜਾ ਹਾਲ ਹੋ ਗਿਆ ਵੀ। ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਰੋਕ ਲਗਾਈ ਜਾਵੇ ਤੇ ਇਹ ਧਿਆਨ ਦਿੱਤਾ ਜਾਵੇ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਸਰ ਕਿ ਆਪਣਾ ਇਹ ਜਿਹੜੀ BLA BLA ਐਪ ਹੈ, ਇਨਲੀਗਲ ਆ, ਇਹਨੂੰ ਬੰਦ ਕਰਨਾ ਚਾਹੀਦਾ ਵੀ ਪ੍ਰਾਈਵੇਟ ਗੱਡੀਆਂ ਬੰਦ ਹੋਣੀਆਂ ਚਾਹੀਦੀਆਂ ਜਿਹੜੀਆਂ ਵਾਈਟ ਪਲੇਟ ਵਾਲੀਆਂ ਚੁੱਕ ਕੇ ਖੜਦੇ ਆ। ਇਹ 190 90 ਜਲੰਧਰ ਲਾ ਰਹੇ ਆ, 500-500 ਚ ਚੰਡੀਗੜ੍ਹ ਲਾ ਰਹੇ ਆ ਤੇ ਬੜੀ ਮਾੜੀ ਗੱਲ ਆ। ਅਸੀਂ ਗਵਰਨਮੈਂਟ ਨੂੰ ਟੈਕਸ ਪੇ ਕਰ ਰਹੇ ਆ ਸਰ, ਰੂਟ ਟੈਕਸ ਪੇ ਕਰ ਰਹੇ ਆ ਅਸੀਂ। ਤੇ ਸਰ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਵੇਂ ਉਹ ਥਾਰ ਆ, ਦੇਖੋ ਤੁਸੀਂ 500 ਰੁਪਏ 1000 ਰੁਪਏ 'ਚ ਚੰਡੀਗੜ੍ਹ ਚੁੱਕ ਕੇ ਚੱਲੀ ਆ, ਤੇ ਆ ਮਰੂਤੀ ਆ, ਦੇਖੋ ਤੁਸੀਂ ਇਹ ਚੁੱਕ ਕੇ ਚੱਲੀ ਆ ਸ਼ਿਮਲੇ, ਤੇ ਇੰਸ਼ੋਰੈਂਸ ਵੀ ਕੋਈ ਨਹੀਂ ਇਹਦਾ। ਕੀ ਆ ਮੈਨੂੰ ਦੱਸੋ ਮੈਨੂੰ, ਨਾ ਕੋਈ ਪਰਮਿਟ, ਨਾ ਕੋਈ ਪੇਪਰ, ਨਾ ਲੈਣਾ ਨਾ ਦੇਣਾ। ਤੇ ਅਸੀਂ ਗਵਰਨਮੈਂਟ ਨੂੰ ਟੈਕਸ ਪੇ ਕਰ ਰਹੇ ਹਾਂ ਸਰ ਰੂਟ ਦਾ, ਤੇ ਸਾਡੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ। ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਅੱਗੇ। ਤੇ ਆਪਾਂ ਓਨਾ ਚਿਰ ਸਰ ਆਪਾਂ ਇੱਥੇ ਖੜੇ ਆ ਸਾਰੇ ਟੈਕਸੀ ਡਰਾਈਵਰ ਮੇਰਾ ਵੀਰ, ਜਿੰਨਾ ਚਿਰ ਕੋਈ ਇਹਨਾਂ ਦਾ ਚਲਾਨ ਨਹੀਂ ਹੁੰਦਾ ਅਸੀਂ ਓਨਾ ਚਿਰ ਇਹ ਗੱਡੀਆਂ ਇੱਥੋਂ ਜਾਣ ਨਹੀਂ ਦੇਣੀਆਂ ਮੇਰਾ ਵੀਰ।
ਤੇ ਪ੍ਰਸ਼ਾਸਨ ਨੂੰ
ਤੇ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਸੁਣਵਾਈ ਹੋਏ।
ਅੱਗੋਂ ਤੋਂ ਧਿਆਨ ਦੇਣ ਵੀ ਇਸ ਚੀਜ਼ ਤੇ, ਜਿਹੜੀ ਵਾਈਟ ਪਲੇਟ ਵਾਲੀ ਗੱਡੀ ਆ, ਜੇ ਕੋਈ ਅਸੀਂ ਕਰਦੇ ਆ, ਉਹਨਾਂ ਨੂੰ ਦੱਸਦੇ ਆ, ਸੂਚਨਾ ਕਰਦੇ ਆ ਤੇ ਉਹ ਸਾਡਾ ਸਾਥ ਦੇਣ ਤੇ ਇਹਨੂੰ ਬਣਦੀ ਕਾਰਵਾਈ ਕੀਤੀ ਜਾਵੇ।
ਬਸ ਸਰ ਸਾਡੀ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜੋ ਸਾਡੀ ਮਤਲਬ ਬਣਦੀ ਕਾਰਵਾਈ ਇਹਨਾਂ ਗੱਡੀਆਂ ਤੇ ਕੀਤੀ ਜਾਵੇ, ਤੇ ਹੋਰ ਵੀ ਜਿਹੜੀਆਂ ਗੱਡੀਆਂ ਆ ਰਹੀਆਂ ਜਿਹੜੀਆਂ ਕਿ ਨਹੀਂ ਫੜੀਆਂ ਗਈਆਂ ਅਜੇ ਤੱਕ, ਉਹਨਾਂ ਨੂੰ ਵੀ ਸੁਚੇਤ ਕਰਦੇ ਆ ਕਿ ਜੇ ਕੰਮ ਕਰਨਾ ਇੱਕ ਨੰਬਰ 'ਚ ਕਰੋ, ਪਰਮਿਟ ਪਾ ਕੇ ਕਰੋ, ਕਮਰਸ਼ੀਅਲ ਇੰਸ਼ੋਰੈਂਸਾਂ ਕਰਾ ਕੇ ਕਰੋ। ਚਿੱਟੀਆਂ ਨੰਬਰ ਪਲੇਟਾਂ ਦੇ ਉੱਤੇ ਤੁਹਾਨੂੰ ਮਤਲਬ ਕੰਮ ਕਰਨ ਦੀ ਨਹੀਂ ਆ, ਉਹਦੇ ਵਿੱਚ ਡਰਾਈਵਰ ਦਾ ਵੀ ਨੁਕਸਾਨ ਆ ਤੇ ਜਿਹੜਾ ਗੱਡੀ ਚਲਾ ਕੇ ਖੜ ਰਿਹਾ ਉਹਦਾ ਵੀ ਨੁਕਸਾਨ ਆ ਤੇ ਸਵਾਰੀ ਦਾ ਵੀ ਨੁਕਸਾਨ ਆ। ਤੇ ਕਮਰਸ਼ੀਅਲ ਗੱਡੀ ਦੇ ਵਿੱਚ ਸਵਾਰੀ ਦੀ ਵੀ ਕਮਰਸ਼ੀਅਲ ਇੰਸ਼ੋਰੈਂਸ ਹੁੰਦੀ ਆ ਤੇ ਉਹਦੇ ਵਿੱਚ ਫਾਇਦਾ ਵਾ।
ਮੰਨ ਲਓ ਰੱਬ ਨਾ ਕਰੇ ਇਹ ਗੱਡੀਆਂ ਬਲਾ ਬਲਾ 'ਚ ਪ੍ਰਾਈਵੇਟ ਨੰਬਰ ਪਲੇਟਾਂ ਸਵਾਰੀਆਂ ਬਣਾ ਖਾਂਦੇ ਆ, ਜੇ ਰਸਤੇ 'ਚ ਕੋਈ ਗੱਲਬਾਤ ਹੋ ਜੇ, ਨਾ ਸਵਾਰੀ ਨੂੰ ਕੁਝ ਮਿਲਣਾ ਤੇ ਨਾ ਕਿਸੇ ਡਰਾਈਵਰ ਨੂੰ ਮਿਲਣਾ, ਨਾ ਕੋਈ ਗੱਡੀ ਕੁਛ ਵੀ ਨਹੀਂ ਪਾਸ ਹੋਣਾ।
ਪਾਸ ਵੀ ਨਹੀਂ ਹੁੰਦਾ, ਸਵਾਰੀ ਦਾ ਜੇਕਰ ਬੀਮਾ ਹੋਇਆ ਹੁੰਦਾ ਉਹ ਵੀ ਨਹੀਂ ਪਾਸ ਹੁੰਦਾ ਜਿਹੜਾ ਪ੍ਰਾਈਵੇਟ ਨੰਬਰ ਤੇ ਗੱਡੀ ਖੜਦਾ, ਕਿਉਂਕਿ ਉਹਦੀ ਇੰਸ਼ੋਰੈਂਸ ਹੈਗੀ ਨਾ, ਅਨਲੀਗਲ ਕੰਮ ਹੈ ਸਾਰਾ।
ਅੱਛਾ,
ਸਿਰਫ ਇਨਲੀਗਲ ਕੰਮ ਕਰ ਰਹੇ ਨੇ ਤੇ ਸਾਡੇ ਰੋਜੀ ਰੋਟੀ ਲੱਤ ਮਾਰ ਰਹੇ ਆ।
ਸਾਡਾ ਭਾਜੀ 50,000 ਰੁਪਏ ਖਰਚਾ ਆਉਂਦਾ ਪਰਮਿਟ ਵਾਲੀ ਗੱਡੀ ਦਾ, ਇੰਸ਼ੋਰੈਂਸ ਸਭ ਕੁਝ ਪਾ ਕੇ, ਜੋ ਵੀ ਪਾਸਿੰਗ ਪਾ ਕੇ। ਇਹ ਗੱਡੀ ਸਰ 50-30 ਹਜ਼ਾਰ ਦੀ ਉਤਰਾ ਨਹੀਂ ਗੱਡੀ ਹੈਗੀ, ਇਹਨੇ ਤਾਂ ਆਪੇ 300-300 ਰੁਪਏ ਦੀ ਖੜਨੀ ਗੱਡੀ ਸਵਾਰੀ।
2500 ਰੁਪਏ 'ਚ ਜਲੰਧਰ ਲੱਗਦਾ, ਇਹ 5-500 ਰੁਪਏ 'ਚ, 190 90 ਰੁਪਏ 'ਚ ਸਰ ਇਹ ਸਵਾਰੀਆਂ ਬਾਹਰ ਖਾਂਡੇ। ਦੱਸੋ ਟੈਕਸੀ ਲੈਣ ਕਿੱਥੇ ਜਾਊਗੀ?
ਹਾਂਜੀ ਹਾਂਜੀ
ਅਸੀਂ ਕਿੱਥੇ ਜਾਵਾਂਗੇ ਜਿਹੜੇ ਗਵਰਨਮੈਂਟ ਨੂੰ ਟੈਕਸ ਪੇ ਕਰਨ?
ਜੋ ਬਣਦਾ ਰੇਟ ਉਹਦੇ ਅਨੁਸਾਰ ਚਲੋ, ਗੱਡੀਆਂ ਪਾਓ ਜੀ ਸਦਕੇ ਪਰਮਟ ਵਾਲੀ, ਤੁਸੀਂ ਵੀ ਲਓ, 10 ਲੱਖ ਰੁਪਈਆ ਖਰਚੋ, ਤੁਹਾਨੂੰ ਕਿਸ ਤਰ੍ਹਾਂ ਦਾ ਪਤਾ ਲੱਗੇ, ਤੁਹਾਡੇ ਸਿਰ ਤੇ ਬੋਝ ਪਵੇ ਕਿਸ਼ਤ ਦਾ। ਇਹ ਆਪਣਾ ਬਿਜ਼ਨਸ ਕਰਦੇ, ਨਾਲ ਦੂਜਿਆਂ ਦੇ ਕੰਮ 'ਚ ਲੱਤ ਮਾਰਦੇ।
ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਨੂੰ?
ਸਾਡੀਆਂ ਭਾਜੀ ਸਾਨੂੰ ਕੋਈ ਸਵਾਰੀ ਲੱਭਣ ਨਹੀਂ ਡਈ, ਆਪਾਂ 3 3 4 4 ਤੋਂ ਦਿਨ ਤੋਂ ਵਿਹਲੇ ਪਏ।
ਬਲਾ ਬਲਾ ਨੇ ਕਹਾਣੀ ਖਤਮ ਕੀਤੀ ਪਈ ਹੈ, ਬੰਦ ਹੋਣੀ ਚਾਹੀਦੀ।
ਇਹਦੀ ਬਣਾ ਰਿਕਾਰਡਿੰਗ ਮਾੜੀ।
ਹੁਣ ਆਪਾਂ ਜਾਂਦੇ ਆ, ਆਪਾਂ ਟਰਾਂਸਪੋਰਟ।
ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਆਂਦੇ ਜੇ ਵੀ ਇਹ ਬੱਚਾ ਵਾ, ਇੱਕ ਮਿੰਟ ਮੇਰੀ ਗੱਲ, ਤੁਸੀਂ ਕਹਿੰਦੇ ਇਹ ਬੱਚਾ ਵਾ, ਜੇ ਬੱਚਾ ਹੁੰਦਾ ਜਦੋਂ ਇਹਨੂੰ ਫੜਿਆ ਸੀ ਤੇ ਇਹਨੇ ਉਸੇ ਵੇਲੇ ਐਪ ਕਿਉਂ ਡਿਲੀਟ ਕਰਤੀ? ਜੇ ਬੱਚਾ ਹੁੰਦਾ ਤੇ ਐਪ ਡਿਲੀਟ ਕਰ ਸਕਦਾ ਸੀ।
ਉਸੇ ਰਹਿਣ, ਇਹੀ ਤੇ ਗੱਲਾਂ ਵਾ ਇਹਨਾਂ 'ਚ।
2 ਮਿੰਟ, 2 ਮਿੰਟ ਭਾਈ, ਮੇਰੀ ਗੱਲ ਸੁਣੋ। ਉਹਦੇ ਚਲੋ ਉਹ ਜਿਹੜਾ ਬਲਾ ਬਲਾ ਐਪ ਹੈ, ਸਾਨੂੰ ਵੀ ਨਹੀਂ ਪਤਾ ਕੀ ਹੈ ਕਿਹੜੀ ਨਹੀਂ। ਓਲਾ ਉਬਰ ਚੱਲਦੀ, ਉਹ ਸਾਨੂੰ ਪਤਾ ਅੰਮ੍ਰਿਤਸਰ ਦੇ।
ਸਾਡੇ ਹੋਟਲ ਦੇ
ਇੱਕ ਮਿੰਟ, ਕਮਰਸ਼ੀਅਲ ਗੱਲ ਆ ਭਾਜੀ,
ਕਮਰਸ਼ੀਅਲ ਗੱਡੀਆਂ ਨੇ, ਗਵਰਨਮੈਂਟ ਨੂੰ ਟੈਕਸ
ਪਤਾ ਮੈਨੂੰ। ਆਹ ਵੇਖੋ ਭਰਾ ਹੀ ਹੈ ਇਹਦਾ, ਇਹ ਪਹਿਲੀ ਆ, ਮੈਨੂੰ ਸਭ ਪਤਾ।
ਮੇਰੀ ਗੱਲ ਸੁਣੋ, ਮੈਂ 6 ਵਜੇ ਦੀ ਔਨ ਕੀਤੀ ਆ, 6 ਵਜੇ ਦੀ ਹੁਣ ਮੈਂ 433 ਦਾ ਕੰਮ ਕੀਤਾ ਵਾ ਤੇ ਮੇਰੀ ਟੈਕਸੀ ਪਰਮਿਟ ਗੱਡੀ ਆ।
100 ਰੁਪਏ ਇਹਦੇ ਚ ਵੀ ਕਿਹੜੀ ਕਮਾਈ ਤੁਹਾਨੂੰ ਆਉਂਦੀ? 100 ਰੁਪਏ ਮਾਮੂਲੀ ਗੱਲ
ਯਾਰ ਆਵੇ ਚਾਹੇ ਨਾ, ਹੈਗੀ ਨਾ, ਸਾਨੂੰ ਆ ਵੀ ਕੰਮ ਮਿਲਣਾ।
ਆਪਣੇ ਨਾਲ ਹੀ ਆ ਸਾਰੇ ਜਣੇ।
ਸਾਰੇ ਮੇਰੇ ਵੀਰ ਆ, ਤੁਸੀਂ ਤੇ ਚਲੋ ਅੱਜ ਮੈਂ ਤਾਂ ਕਦੋਂ ਦਾ ਇੱਥੇ ਕੰਮ ਕਰਦਾ, ਚਲੋ ਹੇਰਾਂ ਦੇ ਸਾਰੇ ਜੋ ਹੇਰ ਪਿੰਡ ਆ, ਜੋ ਲਾਗੇ ਜਾ ਕੇ ਸਾਰੇ ਜਾਣਦੇ ਆ, ਆਪਾਂ ਨੂੰ ਇਹ ਕੋਈ ਗੱਲ ਨਹੀਂ।
ਪਰ ਇਹ ਵੇਖੋ ਮੈਨੂੰ ਆਪਾਂ ਨੂੰ ਭਾਜੀ ਉਹ ਨਹੀਂ ਗੱਲ ਦਾ ਮਤਲਬ, ਜਿਹੜੇ ਵੀਰਾਂ ਨੇ ਇੱਥੋਂ ਜਿਹੜੇ ਦੁਖੀ ਹੋਏ ਪਏ ਨਾ ਇਸ ਟਾਈਮ, ਜਿਨ੍ਹਾਂ ਨੂੰ ਪਤਾ ਵੀ ਗੱਡੀ ਦੀ ਕਿਸ਼ਤ ਨਹੀਂ ਨਿਕਲਣ ਦੀ, ਉਹਨਾਂ ਨੇ ਤੇ ਭਾਜੀ ਐਕਸ਼ਨ ਦਵਾਉਣਾ ਹੀ ਦਵਾਉਣਾ।
ਪਤਾ ਹੁਣ ਮੇਰੇ ਕੋਲ ਟਰੱਕ ਪੰਜ ਨੇ, ਮੈਂ ਚੱਲਣ ਡੀਡੀਓ ਚਲਾਉਣ ਡਿਆ ਟਰਾਲੀਆਂ, ਤੇ ਸਾਡੇ ਕੋਲ ਟੈਕਸ ਕਿੱਥੋਂ ਤਰਨੇ? ਅਸੀਂ ਵੀ ਦੁਖੀ ਆ ਇਸ ਚੀਜ਼ ਤੋਂ।
ਤੇ ਉਹ ਤੁਹਾਡਾ ਬਣਦਾ ਰਾਈਟ, ਤੁਹਾਡਾ ਬਣਦਾ ਰਾਈਟ,
ਅਸੀਂ ਵੀ ਦੁਖੀ ਆ। ਅਸੀਂ ਦੁਖੀ ਆ ਇਸ ਗੱਲੋਂ। ਲੇਕਿਨ ਉਸ ਬੱਚੇ ਨੇ ਗਲਤੀ ਕਰ ਲਈ, ਚਲੋ ਉਹ ਨਹੀਂ ਪਤਾ ਇਹਨੂੰ, ਬਾਹਰੋਂ ਆਇਆ, ਗਲਤੀ ਹੋ ਗਈ ਉਹ ਬੱਚੇ, ਉਹ ਮਾਫੀ ਮੰਗਣ ਡਿਆ ਤੁਹਾਡੇ ਕੋਲ। ਨਹੀਂ, ਤੁਹਾਡੇ ਕੋਲ ਮਾਫੀ ਮੰਗਣ ਡਿਆ।
ਭਾਜੀ, ਤੁਸੀਂ ਮੰਨਦੇ ਹੋ ਗਲਤੀ ਕੀਤੀ ਹੈ?
ਹਾਂ, ਉਹਨੇ ਗਲਤੀ ਕੀਤੀ।
ਉਹਨੇ ਕੀਤੀ, ਹਾਂਜੀ।
ਕੀਤੀ ਹੈ ਜੀ, ਉਹ ਬਾਹਰੋਂ ਆਇਆ। ਉਹ ਕਿਤੋਂ ਆਇਆ ਬਾਹਰੋਂ?
ਇਹ ਵੀ ਵੀਰ ਆਪਣੇ ਹੀ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਭਰਾ ਨੇ ਆਪਣੇ। ਆਪਾਂ ਕਰਾਂਗੇ ਤੇ ਕਿਵੇਂ ਗੱਡੀ ਚੱਲੂਗੀ?
ਬਿਲਕੁਲ ਨਹੀਂ ਕਰਨੀ ਚਾਹੀਦੀ।
ਤੇ ਕਿਉਂ?
ਨਹੀਂ ਕਰਨੀ ਚਾਹੀਦੀ। ਆ ਇੱਕ ਨਾ ਬੰਦਾ ਗਲਤੀ ਕਰੇ ਨਾ, ਉਹਨੂੰ ਮਾਫ ਵੀ ਕਰ ਦੇਣਾ ਚਾਹੀਦਾ ਵਾ। ਇਹ ਨਹੀਂ ਵੀ ਉਹਨੂੰ ਸਜ਼ਾ ਹੀ ਦੇਣੀ ਹੈ। ਬਾਹਰੋਂ ਆਇਆ ਬੱਚਾ, ਆਪਾਂ ਬਾਹਰ ਦੀ ਗੱਡੀ ਕੋਈ ਵੀ ਆਵੇ ਨਾ, ਵੇਖੋ ਇਹ ਵੀਰ ਹੈ ਸਾਡੇ, ਅਸੀਂ ਚੱਲ ਜਾਂਦੇ ਹਾਂ ਕਿਸੇ ਵੇਲੇ। ਹਾਂ, ਜਿਹੜੀ ਗੱਲ ਵੇਖੋ, ਜਿਹੜੀ ਗੱਲ ਹੈ ਨਾ, ਉਹਨੇ ਗਲਤੀ ਕੀਤੀ, ਉਹਨੂੰ ਅਹਿਸਾਸ ਆਪਾਂ ਵੀ ਦੇਣਾ ਚਾਹੀਦਾ ਵੀ ਅੱਜ ਤੇਰੀ ਗੱਡੀ ਘੇਰੀ ਆ, ਅੱਗੇ ਤੋਂ ਇਹ ਕੰਮ ਨਹੀਂ ਕਰਨਾ।
ਵੀਰ, ਕਰੇਗਾ ਤੂੰ ਅੱਗੇ ਤੋਂ ਭਵਿੱਖ ਚ?
ਨਹੀਂ ਨਹੀਂ, ਮੈਂ ਨਹੀਂ ਹੈਗਾ।
ਵੇਖੋ, ਜਿਹੜਾ ਘੇਰਿਆ ਉਹਨੂੰ ਪੁੱਛੋ, ਜੇ ਕਰੂਗਾ ਫਿਰ ਗੁਨਾਹਗਾਰ ਆ ਬੱਚਾ। ਆ ਵੇਖੋ,
ਇੱਧਰ
ਇੱਧਰ
ਜੇ ਗਲਤੀ ਕਰੂ ਫਿਰ ਗੱਲ ਕਰਿਓ।
ਉੱਤੋਂ ਫੋਨ ਕਰਾ ਕੇ ਨਾ ਇੱਧਰ ਭਾਜੀ।
ਅੱਛਾ ਵੀਰ ਜੀ, ਇਹ ਦੁਬਾਰਾ ਤਾਂ ਨਹੀਂ ਗਲਤੀ ਕਰੋਗੇ?
नहीं नहीं नहीं, अब नहीं करता, नहीं।
ਕਿਉਂ ਕੀਤਾ ਕੰਮ?
मैं तो सुना ही था ऐप के बारे में, इंस्टॉल कर ली, मेरे को क्या पता था ऐसा होगा, मेरे को नहीं पता था, पहली बार ही किया मैंने इंस्टॉल।
ਪਰ ਸੁਣ ਮੇਰੀ ਬਾਤ ਮੇਰੇ ਭਾਈ, ਰੱਬ ਨਾ ਕਰੇ, ਉਹ ਉੱਪਰ ਵਾਲਾ ਚੱਲ ਤੇਰੀ ਲੰਮੀ ਉਮਰ ਬਖਸ਼ੇ, ਕੋਈ ਗੱਲਬਾਤ ਸਵਾਰੀ ਤੂੰ ਭਾਲੀ ਆ, ਪ੍ਰਾਈਵੇਟ ਨੰਬਰ ਤੇਰੀ ਗੱਡੀ ਆ, ਕੋਈ ਗੱਲਬਾਤ ਤੇਰੀ ਤੈਨੂੰ ਕੋਈ ਰਸਤੇ 'ਚ ਹੋ ਜੇ, ਫਿਰ ਦੱਸ ਕੀ ਮਿਲੂਗਾ ਤੈਨੂੰ?
ਸਵਾਰੀ ਵੀ ਗਈ, ਤੂੰ ਵੀ ਗਿਆ ਹੈ, ਪਤਾ ਨਹੀਂ ਕਿੰਨੀ ਕੁ ਟ੍ਰੈਫਿਕ ਹੈ ਰਸਤੇ ਦੇ ਵਿੱਚ। ਕੋਈ ਫਾਇਦਾ ਵਾ?
नहीं।
ਮੇਰਾ ਭਰਾ ਆਹੋ, ਤੇਰੇ ਨਾਲ ਬਹਿ ਜੇ।
NRI ਸਵਾਰੀ ਬਹਿ ਜੇ NRI ਸਵਾਰੀ ਬਹਿ ਜੇ, ਮਿਸ ਹੈਪਨ ਹੋ ਜੇ, ਤੂੰ ਵੀ ਡੈਡ ਹੋ ਜੇ, ਉਹ ਵੀ ਡੈਡ, ਉਹਦਾ ਸਬੂਤ ਕੌਣ ਦਊ?
ਹੈਂ? ਕੀ ਸਬੂਤ ਤੈਨੂੰ ਮਿਲੂਗਾ?
ਟੈਕਸੀ ਤੇਰੀ, ਗੱਡੀ ਤੇਰੀ ਵਾਈਟ ਹੈ।
वही बोल रहा हूँ, सॉरी बोल रहा हूँ उसके लिए।
ਤੇ ਆਪਾਂ ਕੀ 500 ਰੁਪਇਆ, 1000 ਆਪਾਂ ਕੀ ਆਪਾਂ ਕਮਾਲਾ, ਕੀ ਕਰ ਕੀ ਕੀ ਆਪਾਂ ਦੱਸ ਮੈਨੂੰ ਖਰਚਾ ਕੀ ਕਰ ਲਾਂਗੇ?
ਉਹਦਾ ਲੈ ਲਾ ਭਰਾ 500 ਲੈਣਾ ਤੇ ਤੈਨੂੰ ਉਦਾਂ ਦੇ ਦੇਣਾ।
ਮੈਂ ਤਾਂ ਐਸੀ ਸੁਣਾ ਥਾ ਐਪ ਕੇ ਬਾਰੇ।
ਪਰ ਬਲਾ ਬਲਾਣਾ ਚਾਲੂ ਕਰ ਮੇਰਾ ਭਰਾ, ਤੇਰੇ ਗਾੜੀ ਅਸੀਂ ਹੱਥ ਜੋੜਦੇ।
ਕਦੀ ਨਹੀਂ ਕੀਤੀ ਉਹਨੂੰ।
पहली बारी की।
ਹੁਣ ਮੇਰਾ ਵੀ ਕਾਰਵਾਈ ਇਹੋ ਆ ਕਿ ਜੋ ਵੀ ਇਹਨਾਂ ਦੇ ਕਾਰਵਾਈ ਪ੍ਰਸ਼ਾਸਨ ਨੂੰ ਮੰਗਿਆ ਕੀਤੀ ਜਾਏ ਤੇ ਫੇਰ ਹੀ ਗੱਡੀਆਂ ਛੱਡੀਆਂ ਜਾਣਗੀਆਂ। ਉਦਾਂ ਹਰ ਕੋਈ ਅੱਜ ਪੂਰੇ 15 ਦਿਨ ਹੋ ਗਏ ਆ, ਜਲੰਧਰ ਚੰਡੀਗੜ੍ਹ ਵਿੱਚ ਪੂਰੇ 15 ਤੋਂ 20 ਦਿਨ ਹੋ ਗਏ ਆ, ਅਸੀਂ ਬੈਨ ਲਾਇਆ ਪਿਆ ਇਹਨਾਂ ਬਲਾ ਬਲਾ ਟੈਕਸੀਆਂ ਦੇ ਉੱਤੇ, ਤੇ ਹਰ ਕੋਈ ਮਾਫੀ ਮੰਗ ਕੇ ਚੱਲ ਜਾਂਦਾ ਵਾ। ਜਿਹੜਾ ਨਹੀਂ ਮੇਰਾ ਭਰਾ ਆਣ ਕੇ ਪ੍ਰੈਸ ਰਿਪੋਰਟਰ ਸਾਹਮਣੇ ਮਾਫੀ ਮੰਗਦਾ। ਤੇ ਇਹੋ ਮੇਰੀ ਮੰਗ ਆ ਪ੍ਰਸ਼ਾਸਨ ਅੱਗੇ ਕਿ ਬਸ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ, ਇਹਨਾਂ ਦਾ ਜੋ ਵੀ ਜੁਰਮਾਨਾ ਬਣਦਾ ਇਹਨਾਂ ਕੀਤਾ ਜਾਏ ਤੇ ਫਿਰ ਇਹਨਾਂ ਨੂੰ ਛੱਡਿਆ ਜਾਏ।